ਸਹਾਈਤਾ ਰਾਸ਼ੀ ਕਾ ਦੀ ਆਏ ਤੇ ਸਿਰਫ ਇੱਕ ਕਹਿੰਦੇ ਜ਼ਖਮ ਤੇ ਮਲਮ ਲਾਉਣ ਵਾਲੀ ਗੱਲ ਹੈ ਵੀ ਅਸੀਂ ਵਪਾਰ ਮੰਡਲ ਵੱਲੋਂ ਅੱਜ ਸਵੇਰੇ ਮੈਨੂੰ ਪੱਪੂ ਪ੍ਰਧਾਨ ਜੀ ਨੇ ਇਹਨਾਂ ਦੇ ਸਵੇਰੇ ਮੈਨੂੰ ਫੋਨ ਆਇਆ ਕਿ ਐਸਐਸਆਰ ਕਾਲੇ ਰੋਡ ਤੇ ਇੱਕ ਆਪਣੇ ਕਟਿੰਗ ਦਾ ਕੰਮ ਕਰਦੇ ਨੇ ਕੀ ਨਾ ਆਪਣਾ ਵਿਕਾਸ ਵਿਕਾਸ ਜੀ ਤੇ ਇਹਨਾਂ ਦੀ ਦੁਕਾਨ ਨੂੰ ਖੋਖੇ ਨੂੰ ਅਗਨੀ ਭੇਟ ਹੋ ਗਈ ਕਿਸੇ ਤਰ੍ਹਾਂ ਸ਼ਾਰਟ ਸਰਕਟ ਦੇ ਨਾਲ ਤੇ ਇਹਨਾਂ ਦਾ ਮੈਂ ਵੇਖਿਆ ਵਾ ਵੀ ਟੋਟਲੀ ਲਾਸ ਹੈਗਾ ਦਾ ਨੁਕਸਾਨ ਤੇ ਦਾ ਬਹੁਤ ਜ਼ਿਆਦਾ ਹੈ ਪਰ ਮੈਂ ਪਿਛਲੇ ਦਿਨੀ ਦੀ ਗੁਰਦਾਸਪੁਰ ਚ ਬੜੀ ਘਟਨਾ ਹੋਈ ਉਹਦੇ ਵਿੱਚ ਵੀ ਜੋ ਸਾਡੇ ਕੋਲ ਤਿਲਫਲ ਹੋਇਆ ਆਪਾਂ ਨੇ ਮਦਦ ਦੀ ਕੋਸ਼ਿਸ਼ ਕੀਤੀ ਪਰ ਆਪਾਂ ਕਿਸੇ ਦਾ ਘਾਟਾ ਦੀ ਦੂਰਾ ਕਰਦੇ ਤੇ ਕੋਸ਼ਿਸ਼ ਕਰਦੇ ਆ ਵੀ ਆਪਾਂ ਇੱਕ ਸਮਾਜਿਕ ਤੌਰ ਤੇ ਕੇ ਸਬੂਤ ਉਹ ਬੇਹੀ ਇਕੱਠੇ ਇੱਕ ਦੂਜੇ ਦੇ ਨਾਲ ਹੀ ਇਕੱਠੇ ਗਏ ਆ ਤੇ ਅੱਜ ਅਸੀਂ ਮੇਰੇ ਸਾਥੀ ਸਾਰੇ ਰੰਜੂ ਜੀ ਸ਼ੋਕਬਾਤ ਜੀ ਅਨਲ ਜੀ ਪੰਕਜ ਜੀ ਸਰਨਾ ਸਾਹਿਬ ਇਹ ਸਾਰੇ ਆਏ ਨੇ ਮੇਰੇ ਨਾਲ ਵੀ ਇਸ ਤੱਕ ਇੱਕ ਦੁੱਖ ਸਾਂਝਾ ਕਰਨ ਆਏ ਆ ਆਪਾਂ ਦੁੱਖ ਕਿਸੇ ਦਾ ਖਤਮ ਨਹੀਂ ਕਰਦੇ ਪਰ ਇਹ ਹੈ ਇੱਕ ਵਪਾਰ ਮੰਡਲ ਨੇ ਇੱਕ ਉਫਰਾਲਾ ਕੀਤਾ ਦਾ ਕਿ ਆਪਾਂ ਸਮਾਜਿਕ ਤੌਰ ਤੇ ਜਿੰਨੇ ਵੀਰੇ ਦੁਕਾਨਦਾਰ ਨੇ ਭਾਵੇਂ ਉਹ ਰੇੜੀ ਫੜੀ ਵਾਲਾ ਭਾਵੇਂ ਉਹ ਸਰਾਫਾਂ ਤੱਕ ਹੈ ਤੇ ਪਰਮਾਤਮਾ ਕੇ ਸਾਰਿਆਂ ਦੀ ਅਹੀ ਇਹ ਦੁਆ ਮੰਗਦਾ ਸਾਰੇ ਆਪਣੇ ਘਰ ਹੱਸਦੇ ਵਸਦੇ ਰਹਿਣ ਇਹੋ ਜਿਹਾ ਕਾਂਡ ਕਿਸੇ ਦੁਸ਼ਮਣਾਂ ਵੱਲੇ ਹੋਏ ਪਰ ਇਹ ਸੁੱਖ ਦੁੱਖ ਜਿਹੜਾ ਨਾ ਇਹ ਇੱਕ ਜ਼ਿੰਦਗੀ ਦਾ ਪਾਰਟ ਹੈ ਇਹ ਸੁੱਖ ਦੁੱਖ ਇਹ ਆਂਦੇ ਜਾਂਦੇ ਰਹਿੰਦੇ ਨੇ ਪਰ ਇਹਦੋਂ ਜਦੋਂ ਅਸੀਂ ਕਿਤੇ ਇਕੱਠੇ ਹੋ ਗਏ ਕਿਸੇ ਦੇ ਨਾਲ ਦੁੱਖ ਵਿੱਚ ਹੀ ਸਾਂਝ ਪਾ ਲੈਨੇ ਨਾ ਤਾਂ ਉਹਦਾ ਦੁੱਖ ਥੋੜਾ ਜਾਂ ਘਟ ਜਾਂਦਾ ਵਾ ਉਸ ਦੁੱਖ ਨੂੰ ਘਟਾਉਣ ਵਾਸਤੇ ਅੱਜ ਹੀ ਫੇਰ ਆਏ ਆ ਤੇ ਆਪਾਂ ਜੋ ਵੀ ਛੋਟੀ ਜਿਹੀ ਰਾਸ਼ੀ ਇਹਨਾਂ ਨੂੰ ਦਿੱਤੀ ਆ ਕਿ ਆਪਣੇ ਦੁਕਾਨ ਦੀ ਮੁਰਕੀ ਸਫਾਈ ਕਰਨ ਕਰ ਸਕਣ ਆਪਣਾ ਮਾੜਾ ਮੋਟਾ ਜਿਹੜੇ ਆਪਣੇ ਪੈਰਾਂ ਤੇ ਖੜੇ ਹੋ ਸਕਣ ਜੋੜ ਕੇ ਬੇਨਤੀ ਕਰਨੀ ਆ ਵੀ ਮੈਂ ਆਪਣੇ ਵਪਾਰੀ ਭਰਾਵਾਂ ਨੂੰ ਕਿ ਤੁਸੀਂ ਆਪਣੀਆਂ ਆਪਣੀਆਂ ਦੁਕਾਨਾਂ ਦੀ ਸੁਰੱਖਿਆ ਜ਼ਰੂਰ ਕਰਵਾਓ ਬਹੁਤ ਲਾਜ਼ਮੀ ਹੈ ਔਰ ਆਪਣੇ ਆਪਣੇ ਦੁਕਾਨਦਾਰਾਂ ਦੇ ਚੌਂਕੀ ਦਾ ਸਿਕਿਉਰਟੀ ਗਾਰਡ ਜਰੂਰ ਰੱਖੋ ਕਿਉਂਕਿ ਗੁਰਦਾਸਪੁਰ ਸ਼ਹਿਰ ਦੇ ਹਾਲਾਤ ਬਹੁਤ ਖਰਾਬ ਨੇ ਇੱਥੇ ਚੋਰੀਆਂ ਡਕੈਤੀਆਂ ਦਿਨੇ ਰਾਤ ਹੋ ਰਹੀਆਂ ਨੇ ਔਰ ਮੈਂ ਪਿਛਲੇ ਦਿਨੀ ਜਿਹੜੇ ਹਫਤਾ ਪਹਿਲਾਂ ਦੀ ਆਪਣਾ ਕੀਤਾਪੁਰ ਰੋਡ ਤੇ ਜਿਹੜਾ ਕਾਂਡ ਹੋਇਆ ਉਹਦੇ ਵਿੱਚ ਸ਼ਹਿਰਿਆਂ ਆਮ ਸੀਸੀਟੀਵੀ ਕੈਮਰੇ ਦੇ ਵਿੱਚ ਅੱਗ ਲੰਦਾ ਮਤਲਬ ਬੰਦਾ ਉੱਥੇ ਦੇਖਿਆ ਗਿਆ ਔਰ ਅੱਗ ਨਹੀਂ ਭੜਗੀ ਕਿ ਜੇ ਸਮੇਂ ਹੁੰਦਿਆ ਨਾ ਉਹ ਪਤਾ ਚੱਲਦਾ ਤੇ ਉਹ ਵੀ ਪੰਜ-ਛੇ ਦੁਕਾਨਾਂ ਦਾ ਨੁਕਸਾਨ ਹੋ ਜਾਣਾ ਸੀ ਉਹ ਪਰਮਾਤਮਾ ਦੀ ਕਿਰਪਾ ਦੇ ਨਾਲ ਉਹਦਾ ਟਾਈਮ ਰਹਿੰਦਿਆ ਪਤਾ ਲੱਗ ਗਿਆ ਤੋਂ ਅੱਗ ਤੋਂ ਨਾ ਕਾਬੂ ਪਾ ਲਿਆ ਤੇ ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਬੜੀ ਵੱਡੀ ਗੱਲ ਅੱਜ ਗੁਰਦਾਸਪੁਰ ਸ਼ਹਿਰ ਪੀਸੀਆਰ ਵਾਲਿਆਂ ਨੇ ਤੇ ਪਹਿਲ ਕਰਕੇ ਤੇ ਜਿਹੜਾ ਫਾਇਰ ਬਗੇਡ ਨੂੰ ਇਨਫੋਰਮ ਕੀਤਾ ਇਹ ਸਲਾਗਾ ਯੋ ਕੰਮ ਹੈ ਤੇ ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹੜਾ ਗੀਤਾਬਨ ਰੋਡ ਤੇ ਕਾਂਡ ਹੋਇਆ ਜਿਸ ਬੰਦੇ ਨੇ ਅੱਗ ਲਾਈ ਹੈ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਬਿਲਕੁਲ ਸਾਹਮਣੇ ਹੈ ਉਹਨੂੰ ਬੇਨਕਾਬ ਕੀਤਾ ਜਾਵੇ ਉਹਨੂੰ ਕਾਬੂ ਕੀਤਾ ਜਾਵੇ ਕੋਈ ਐਸਾ ਸ਼ਹਿਰ ਦੇ ਵਿੱਚ ਗਰੋਥ ਨਹੀਂ ਹੈ ਜਿਹੜਾ ਇਹ ਕਾਂਡ ਕਰਿਆ ਹੋਇਆ ਰਾਤ ਦੀ ਗੱਲ ਆ ਕੋਈ 1:00 ਵੇ ਮੈਨੂੰ ਫੋਨ ਆਇਆ ਸੀ ਕਿ ਆਪਣੇ ਦੁਕਾਨ ਦਾ ਢਿੱਤੇ ਅੱਗ ਲੱਗੀ ਜਦੋਂ ਮਾਇਆ ਦੇ ਫਾਈਵ ਆਪਣੇ ਫਾਇਰ ਬ੍ਰਿਗੇਡ ਵਾਲੇ ਆਏ ਦੇ ਸੀ ਅੱਗ ਬੁਝਾਣ ਦੇ ਸੀ ਉਹਨਾਂ ਨੇ ਆ ਆਪਣੇ ਸ਼ਟਰ-ਸ਼ਟਰ ਤੋੜ ਕੇ ਤੇ ਅੱਗ ਬੁਝਾਈ ਆ ਬੜਾ ਸਾਥ ਦਿੱਤਾ ਉਹਨਾਂ ਨੇ ਅੱਗ ਬੁਝਾਉਣ ਵਿੱਚ ਉਹ ਆਪਣੇ ਉਤੋਂ ਇਹ ਲੱਗੇ ਖੰਭਾ ਜੇ ਇੱਥੋਂ ਤਾਰ ਦਾ ਸਰਕਟ ਹੋਇਆ ਵਾ ਇਹ ਜਿਹਦੇ ਕਰਕੇ ਸਾਡੇ ਖੋਖੇ ਦਾ ਨੁਕਸਾਨ ਹੋਇਆ ਜੀ ਨੁਕਸਾਨ ਭਈ ਮਸ਼ੀਨਾ ਮਸ਼ੂਨਾ ਹੀ ਅੰਦਰ ਕਟਿੰਗ ਵਾਲੀਆਂ ਕੁਰਸੀਆਂ ਹੀ ਸ਼ੀਸ਼ੇ-ਸ਼ੂਸ਼ੇ ਲੱਗੇਦੇ ਸੀ ਲੱਕੜ ਦੀ ਫਿਟਿੰਗ ਕਰਵਾਈ ਦੀ ਓਹੀ ਸੀਲਿੰਗ ਕਰਵਾਈ ਦੀ ਕੋਈ 1.5 ਲੱਖ ਤੋਂ ਉੱਤੇ ਨੁਕਸਾਨ ਹੋਇਆ ਜੀ ਆਪਾਂ ਮੈਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰ ਧੰਨਵਾਦ ਕਰਦਾ ਕਿ ਇਹਨਾਂ ਨੇ ਮੇਰਾ ਇੰਨਾ ਸਾਥ ਦਿੱਤਾ ਤੂੰ ਰਾਤੀ ਮੈਨੂੰ ਇੱਕ ਆਪਣੇ 1255 ਤੇ ਫੋਨ ਆਇਆ ਸੀ ਕਿਸੇ ਦਾ ਉਹਨਾਂ ਨੇ ਦੱਸਿਆ ਕਿ ਤੁਹਾਡੀ ਦੁਕਾਨ ਤੇ ਅੱਗ ਲੱਗੀ ਹੈ ਜਦੋਂ ਮੈਂ ਆਇਆ ਤੇ ਫਾਈ ਆਪਣੇ ਫਾਈਬਰ ਗੇਟ ਤੇ ਪੀਸੀਆਰ ਵਾਲੇ ਅੱਗ ਬੁਝਾ ਰਹੇ ਸੀ